ਇਤਿਹਾਸ ਦੀਆਂ ਪ੍ਰੇਰਨਾਵਾਂ। ਮੈਂ ਸੋਚਦਾ ਇਤਿਹਾਸ ਤੋਂ ਅਸੀਂ ਪ੍ਰੇਰਨਾਵਾਂ ਕੀ ਕੀ ਲੈ ਸਕਦੇ ਹਾਂ। ਜੇ ਸਾਡੇ ਘਰ ਦੇ ਵਿੱਚ ਕੋਈ ਮੈਂਬਰ, ਉਹਦਾ ਸੁਭਾਅ ਕੈੜਾ ਹੋਵੇ, ਸ਼ੱਕੀ ਹੋਵੇ, ਤੁਹਾਨੂੰ ਤੰਗ ਕਰਨ ਵਾਲਾ ਹੋਵੇ, ਫਿਰ ਤੁਹਾਨੂੰ ਕੀ ਕਰਨਾ ਚਾਹੀਦਾ? ਜੇ ਕਿਸੇ ਦਾ ਪੁੱਤਰ ਲੜਾਈ ਕਰਦਾ ਹੋਵੇ, ਪਿਓ ਨੂੰ ਕੀ ਕਰਨਾ ਚਾਹੀਦਾ ਹੈ, ਭਰਾ ਨੂੰ ਕੀ ਕਰਨਾ ਚਾਹੀਦਾ ਹੈ? ਮੈਨੂੰ ਲੱਗਦਾ ਹੈ ਸਾਡੇ ਇਤਿਹਾਸ ਤੋਂ ਵੀ ਪ੍ਰੇਰਨਾ ਮਿਲਦੀ ਜੇ। ਔਰ ਉਹ ਵੀ ਇਤਿਹਾਸ ਕਿਹੜਾ? ਗੁਰ ਇਤਿਹਾਸ। ਚੌਥੇ ਪਾਤਸ਼ਾਹ ਦਾ ਪੁੱਤਰ ਸੀ ਪ੍ਰਿਥੀ ਚੰਦ, ਲੜਦਾ ਸੀ, ਇੰਨਾ ਲੜਾਕਾ ਸੀ, ਇੰਨਾ ਲੜਾਕਾ ਸੀ ਕਿ ਉਹਨੇ ਆਪਣੇ ਭਰਾ ਦੇ ਪੁੱਤਰ, ਭਾਵ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਬਾਲਕ ਹਰਗੋਬਿੰਦ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਨੋਂ। ਯਾਨੀ ਕਿੰਨਾ ਮਾੜਾ ਬੰਦਾ ਹੋਏਗਾ ਉਹ। ਪਰ ਕਿਤੇ ਆਂਦਾ ਵੀ ਗੁਰੂ ਰਾਮਦਾਸ ਜੀ ਨਾਰਾਜ਼ ਹੋਏ ਹੋਣ, ਗੁੱਸੇ ਹੋਏ ਹੋਣ, ਘਰ ਦੇ ਵਿੱਚ ਕਲੇਸ਼ ਉੱਚੀ ਉੱਚੀ ਪਿਆ ਹੋਵੇ? ਮੈਂ ਛੋਟੇ ਹੁੰਦੇ ਸੁਣਦਾ ਸੀ, ਗੁਰੂ ਅਰਜਨ ਦੇਵ ਜੀ ਨੂੰ ਕਹਿੰਦੇ ਨੇ ਸ਼ਾਂਤੀ ਦੇ ਪੁੰਜ। ਮੈਨੂੰ ਬੜੀ ਦੇਰ ਬਾਅਦ ਸਮਝ ਆਇਆ ਵੀ ਉਹਨਾਂ ਨੂੰ ਸ਼ਾਂਤੀ ਦੇ ਪੁੰਜ ਕਿਉਂ ਕਹਿੰਦੇ ਨੇ, ਕਿ ਘਰ ਵਿੱਚ ਭਰਾ ਇਹੋ ਜਿਹੀ ਲੜਾਈਆਂ ਕਰ ਰਿਹਾ, ਗੁਰੂ ਸਾਹਿਬ ਸ਼ਾਂਤ ਨੇ। ਸੋ ਬੜੀ ਵੱਡੀ ਪ੍ਰੇਰਨਾ ਕਿ ਸਾਡਾ ਪਰਿਵਾਰਕ ਮੈਂਬਰ, ਜੇ ਉਹਦਾ ਕਿਸੇ ਇੱਕ ਮੈਂਬਰ ਦਾ ਸੁਭਾਅ ਵੱਖਰਾ ਹੈ ਤੇ ਤੁਸੀਂ ਸ਼ਾਂਤ ਰਹੋ, ਘਬਰਾਓ ਨਾ। ਅੱਛਾ, ਜੇ ਔਲਾਦ ਨਾ ਹੋਵੇ, ਲੇਟ ਔਲਾਦ ਹੋਵੇ, ਕਿਸੇ ਦੇ ਵਿਆਹ ਤੋਂ 10 ਸਾਲ ਬਾਅਦ ਔਲਾਦ ਹੁੰਦੀ ਹੈ, ਕਿਸੇ ਦੇ 15 ਸਾਲ ਬਾਅਦ ਹੁੰਦੀ ਹੈ, ਤੇ ਉਲਾਂਭਾ ਦੇਣਾ ਚਾਹੀਦਾ ਵਾਹਿਗੁਰੂ ਨੂੰ, ਨਾਰਾਜ਼ ਹੋਣਾ ਚਾਹੀਦਾ? ਨਹੀਂ। ਸਾਡੇ ਕਿਹੜੇ ਗੁਰੂ ਸਾਹਿਬ, ਨੌਵੇਂ ਪਾਤਸ਼ਾਹ ਦੇ ਘਰ 10ਵੇਂ ਪਾਤਸ਼ਾਹ ਦਾ ਪ੍ਰਕਾਸ਼ ਕਿੰਨੀ ਲੇਟ ਹੋਇਆ। ਕਦੇ ਨਾ ਘਬਰਾਈਏ। ਹੋਰ ਵੀ ਇਤਿਹਾਸ 'ਚ ਕਿੰਨੀਆਂ ਐਗਜ਼ਾਮਪਲਾਂ ਆਉਂਦੀਆਂ ਨੇ। ਗੁਰੂ ਸਾਹਿਬ ਨੇ ਇਹ ਨਹੀਂ ਕੀਤਾ ਕਿ ਮੇਰੇ ਕੋਲ ਪਾਵਰ ਹੈ, ਮੈਂ ਆਪਣੀ ਭੈਣ ਦੇ ਘਰ ਬੱਚਾ ਜਲਦੀ ਕਰ ਦਿਆਂ। ਨਹੀਂ, ਜੋ ਉਹਦਾ ਭਾਣਾ ਹੈ ਉਹਦੇ ਵਿੱਚ ਰਹਿਣਾ, ਨਹੀਂ ਘਬਰਾਣਾ। ਟਰਾਂਸਫਰ ਹੋ ਜਾਏ, ਘਰ-ਬਾਰ ਛੱਡਣਾ ਪੈ ਜਾਏ, ਨਹੀਂ ਘਬਰਾਣਾ ਚਾਹੀਦਾ। ਦਸਵੇਂ ਪਾਤਸ਼ਾਹ ਦੇ ਆਪਣਾ ਅਨੰਦਪੁਰ ਸਾਹਿਬ ਕਿਲ੍ਹਾ, ਆਪਣਾ ਘਰ ਛੱਡਣਾ ਪੈ ਗਿਆ, ਤਾਂ ਨਹੀਂ ਘਬਰਾਏ, ਹੈ ਨਾ ਜੀ? ਕੋਈ ਰਿਸ਼ਤੇਦਾਰ, ਕੋਈ ਮਿੱਤਰ ਕੁਬੋਲ ਬੋਲਣ, ਹੈ ਨਾ, ਜ਼ਰੂਰ ਮਿਲਣਗੇ, ਕੋਈ ਨਾ ਕੋਈ ਤੁਹਾਨੂੰ ਗਾਲਾਂ ਵੀ ਕੱਢੇਗਾ, ਹੈ ਨਾ? ਦਾਤੂ ਜੀ ਨੇ ਆ ਕੇ ਪਾਤਸ਼ਾਹ ਨੂੰ ਕਿਵੇਂ ਬੋਲਿਆ ਸੀ, ਲੱਤ ਵੀ ਮਾਰੀ ਸੀ।
ਗੁਰੂ ਸਾਹਿਬ ਨੂੰ, ਤੀਸਰੇ ਪਾਤਸ਼ਾਹ ਜੀ ਨੂੰ ਲੱਤ ਮਾਰੀ ਤੇ ਉਹ ਕਹਿੰਦੇ ਨੇ, ਮੇਰੇ ਬੁੱਢੇ ਜਿਹੜੇ ਹੱਡ ਨੇ, ਉਹਨਾਂ ਕਰਕੇ ਤੁਹਾਨੂੰ ਦਰਦ ਨਾ ਹੋਈ ਹੋਵੇ। ਕਿਸੇ ਦੇ ਕੁਬੋਲ ਬੋਲਣ ਤੇ ਘਬਰਾਣਾ ਨਹੀਂ, ਲੋਕਾਂ ਦੀ ਪਰਵਾਹ ਨਹੀਂ ਕਰਨੀ। ਜੁਲਾਹੀ ਨੇ ਕੀ ਕਿਹਾ ਸੀ? ਅਮਰੂ ਨਿਥਾਵਾਂ, ਹੈ ਨਾ? ਹੋਰ ਕਿਹਨਾਂ ਨੇ ਕਿਹਾ ਸੀ ਭਾਈ ਜੇਠਾ ਜੀ ਬਾਰੇ ਵੀ ਤੂੰ ਆ ਕੇ ਆਪਣੇ ਸਹੁਰਿਆਂ ਦੇ ਘਰ ਟੋਕਰੀਆਂ ਚੁੱਕੀ ਫਿਰਦਾ? ਇਹ ਕਿੰਨੇ ਕਮਾਲ ਦੀਆਂ ਐਗਜ਼ਾਮਪਲਸ ਨੇ। ਸਾਡੇ ਗੁਰੂ ਸਾਹਿਬ ਸਾਡੇ ਵਾਂਗ ਵਿਚਰੇ ਨੇ। ਉਹਨਾਂ ਨੇ ਕੋਈ ਆਪਣੇ ਘਰਾਂ ਵਿੱਚ ਇਹੋ ਜਿਹੀ ਕੋਈ ਕਰਾਮਾਤ ਨਹੀਂ ਦਿਖਾਈ, ਸਗੋਂ ਸਾਨੂੰ ਜੀਵਨ ਜੀਣ ਦਾ ਤਰੀਕਾ ਦੱਸਿਆ ਹੈ। ਕੁਛ ਵੀ ਗੱਲ ਹੋਏ, ਭਾਵੇਂ ਹਾਕਮ ਵੈਰ ਕਮਾਣ, ਭਾਵੇਂ ਪਰਿਵਾਰ ਵਿੱਚ ਕੁਝ ਗੱਲ ਹੋਏ, ਤੇ ਘਬਰਾਣਾ ਨਹੀਂ।